ਉਹਨਾਂ ਨੂੰ ਕੋਈ ਕੋਈ ਨਹੀਂ ਦੇਣੀ।
ਗੱਲ ਨਹੀਂ ਉਹ ਚੰਗੀ ਲੱਗਦੀ ਮੈਨੂੰ, ਮੈਂ ਸਿੱਧੀ ਗੱਲ ਦੱਸਾਂ।
ਉਹ ਗੱਲ ਕਰਦੇ ਸੁਣ ਲਓ ਸ਼ੇਰੇ ਪਾ।
ਇੱਕ ਕੰਮ ਕਰ ਲਓ, ਪੰਜਾਹ ਬੋਰੀਆਂ ਆਪਣੇ ਕੋਲ, ਪੰਜਾਹ ਦੇ ਵਿੱਚੋਂ ਤਿੰਨਾਂ ਦੇ ਤੁਸੀਂ ਨਾਂ ਲਿਖੇ, ਤਰਤਾਲੀ ਤੇ ਸੱਤ ਇਹਨਾਂ ਦੇ ਦਿਓ ਯਾਰ, ਇਹ ਕਿੱਡੀ ਗੱਲ। ਹੋਰ ਦੇ ਦਾਂਗੇ, ਹੋਰ ਦੇ ਦਾਂਗੇ। ਮੈਂ ਉਦੋਂ ਘਰੋਂ ਆਇਆ ਤੇ ਉਦੋਂ ਮੈਨੂੰ ਦੱਸ ਦਿੰਦੇ, ਹੁਣ ਪਹੁੰਚੇ। ਦੋਸਤੋ, ਪਿੰਡ ਸ਼ਾਮਪੁਰੇ ਦੇ ਵਿੱਚ ਆ ਔਰ ਜਿਹੜਾ ਡੇਰਾ ਬਾਬਾ ਨਾਨਕ ਗੁਰਦਾਸਪੁਰ ਹਲਕੇ 'ਚ ਪੈਂਦਾ। ਮੈਂ ਪਹਿਲਾਂ ਤੇ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਆਪਣੇ ਜ਼ਿਲ੍ਹੇ ਦੇ ਉੱਤੇ ਫੋਕਸ ਕਰਦੇ ਹਾਂ, ਅੰਮ੍ਰਿਤਸਰ ਜ਼ਿਲ੍ਹੇ ਦੇ ਉੱਤੇ। ਹੋਰ ਵੀ ਬਹੁਤ ਸਾਰੇ ਜ਼ਿਲ੍ਹਿਆਂ ਤੋਂ ਉਦੋਂ ਡਿਮਾਂਡ ਆਉਂਦੀ ਹੈ ਵੀ ਸਾਡੇ ਪਾਸੇ ਵੀ ਆਓ, ਪਰ ਕੋਸ਼ਿਸ਼ ਇਹ ਕੀਤੀ ਹੈ ਵੀ ਆਪਣੇ ਜ਼ਿਲ੍ਹੇ 'ਚ ਰਿਹਾ ਜਾਵੇ, ਕਿਉਂਕਿ ਸੜਕ ਦਾ ਆਹ ਪਾਰ ਸ਼ਾਮਪੁਰਾ ਵਾ ਔਰ ਪਰਲਾ ਜਿਹੜਾ ਪਾਰ ਆ ਉਹ ਅੰਮ੍ਰਿਤਸਰ ਜ਼ਿਲ੍ਹਾ ਪੈਂਦਾ ਵਾ। ਔਰ ਜਿਸ ਦਿਨ ਮੈਂ ਜਿਸ ਦਿਨ ਮੈਂ ਪਰਲੇ ਪਾਸੇ ਆਇਆ ਸੀਗਾ ਔਰ ਸਾਰੇ ਨੌਜਵਾਨਾਂ ਨੇ ਮੈਨੂੰ ਬੇਨਤੀ ਕੀਤੀ ਸੀ, ਬੇਨਤੀ ਨਹੀਂ ਚਲੋ ਹੁਕਮ ਕੀਤਾ ਸੀ, ਛੋਟੇ ਵੀਰ ਹੁਕਮ ਹੀ ਕਰਦੇ ਹੁੰਦੇ ਆ, ਕਿ ਸਾਡੇ ਪਿੰਡ ਦੇ ਵਿੱਚ ਫੀਡ ਦੀ ਬੜੀ ਜ਼ਿਆਦਾ ਜ਼ਰੂਰਤ ਹੈ, ਬਾਕੀ ਅਜੇ ਮਤਲਬ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਔਰ ਫੀਡ ਸਾਡੇ ਕੋਲੋਂ ਪਈ ਸੀ, ਅੱਜ ਪੰਜਾਹ ਬੋਰੀਆਂ ਦੀ ਫੀਡ ਜਿਹੜੀ ਇਹਨਾਂ ਨੂੰ ਦਿੱਤੀ। ਇਹ ਵੀ ਪੰਜ ਤੁਸੀਂ ਰੱਖ ਲਓ ਜੀ, ਲੋੜਵੰਦਾਂ ਨੂੰ ਦੇ ਦਿਓ, ਫਿਰ ਲੜਾਈ ਪਿੰਡ 'ਚ ਨਾ ਪਾਇਓ। ਬਿਲਕੁਲ ਬਿਲਕੁਲ। ਔਰ ਮੈਂ ਸਾਰੇ ਪਿੰਡ ਵਾਸੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਸਾਰੇ ਜਿਹੜੇ ਵੀ ਪਿੰਡਾਂ ਵਾਲੇ ਆ, ਕਿ ਕਮ ਸੇ ਕਮ ਜਦੋਂ ਮੈਂ ਇੱਥੇ ਆਇਆ ਵਾਂ, ਇੱਕ ਰੌਲਾ ਵੀ ਜੱਟਾਂ ਦਾ ਲਿਖਾ ਦਿੱਤਾ ਜਾਂਦਾ ਹੋਵੇ, ਐਸਸੀ ਭਾਰੀ ਭਾਈਚਾਰੇ ਦਾ, ਮਸੀਹ ਭਾਈਚਾਰੇ ਦਾ ਨਹੀਂ ਲਿਖਾਇਆ ਜਾਂਦਾ। ਮੈਂ ਜ਼ਿੰਦਗੀ ਦੇ ਵਿੱਚ ਇੱਕੋ ਨੇਮ ਦੇ ਉੱਤੇ ਕੰਮ ਕੀਤਾ, ਇੱਕੋ ਏਮ ਦੇ ਉੱਤੇ ਕੰਮ ਕੀਤਾ ਹਮੇਸ਼ਾ ਹੀ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮੈਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਮੁਸਲਮਾਨ ਹੈ, ਕੋਈ ਜੱਟ ਹੈ, ਕੋਈ ਹਿੰਦੂ ਹੈ, ਕ੍ਰਿਸਚਨ ਹੈ, ਹਰ ਬੰਦੇ ਨੇ ਖਾਣਾ ਵਾ, ਹਰ ਬੰਦੇ ਦੀ ਲੋੜ ਆ। ਸੋ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਵੀ ਤੁਸੀਂ ਸਾਨੂੰ ਲਿਸਟਾਂ ਦਿੰਦੇ ਹੋ, ਚਾਹੇ ਉਹ ਪੈਲੀ ਦੀਆਂ ਲਿਸਟਾਂ ਨੇ, ਬੀਜ ਦੀਆਂ, ਡਾਇਆ ਦੀਆਂ, ਚਾਹੇ ਹੋਰ ਕਿਸੇ ਚੀਜ਼ ਦੀ ਲੋੜ ਆ, ਉਹਦੇ ਉੱਤੇ ਕਮ ਸੇ ਕਮ ਜਿਹੜੇ ਤੁਹਾਡੇ ਤੋਂ ਛੋਟੇ ਨੇ, ਅਹ ਮਤਲਬ ਅਹ ਮਾੜੇ ਜ਼ਿਮੀਂਦਾਰ ਨੇ ਜਾਂ ਮਾੜੇ ਮਜ਼ਦੂਰ ਲੋਕ ਨੇ, ਚਾਹੇ ਉਹਦੇ ਚ ਐਸਸੀ ਆਉਂਦੇ ਆ ਚਾਹੇ ਕ੍ਰਿਸਚਨ ਆਉਂਦੇ ਆ, ਉਹਨਾਂ ਦਾ ਖਿਆਲ ਜ਼ਰੂਰ ਰੱਖਿਆ ਜਾਵੇ। ਅਸੀਂ ਜਿਹੜੇ ਪਿੰਡ ਦੇ ਵਿੱਚ ਵੀ ਬਿਜਾਈ ਦਾ ਸਮਾਨ ਦਿੰਨੇ ਆ, ਉਹਦੇ ਨਾਲ ਨਾਲ ਉਸ ਪਿੰਡ ਦੇ ਵਿੱਚ ਕੋ ਘਰ ਵੀ ਦੋ ਵੇਖ ਲਈਦੇ ਨੇ ਵੀ ਕਿਹਦੇ ਡਿੱਗੇ ਨੇ ਕਿਸੇ ਗਰੀਬ ਦੇ, ਉਹਨਾਂ ਨੂੰ ਵੀ ਬਣਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਂਦੀ। ਫਿਰ ਆਪਣੇ ਲਾਗੇ ਚਾਗੇ ਇੱਕ ਕੰਮ ਜ਼ਰੂਰ ਕਰਿਆ ਕਰੋ ਕਿ ਸਾਰਿਆਂ ਦਾ ਖਿਆਲ ਰੱਖਿਆ ਕਰੋ। ਇਹੋ ਜੀ ਮੇਰੇ ਅੱਜ ਪਹਿਲੀ ਵਾਰੀ ਮੇਰੇ ਨੋਟਿਸ 'ਚ ਇਹ ਚੀਜ਼ ਆਈ ਆ, ਪਰ ਮੈਂ ਆਸ ਕਰਦਾ ਵੀ ਜਿਹੜੇ ਜਿਹੜੇ ਨੌਜਵਾਨ ਵੀ ਸਾਨੂੰ ਲਿਸਟਾਂ ਦੇਣਗੇ ਜ਼ਿੰਮੇਵਾਰੀ ਦੇ ਨਾਲ, ਮੈਂ ਹਰ ਥਾਂ ਦੇ ਉੱਤੇ ਭੁਗਤਾ ਨਹੀਂ ਸਕਦਾ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, ਲੋਕਾਂ ਨੂੰ ਅਪੀਲ ਕਰ ਦਿੰਦੇ ਹਾਂ ਤੇ ਲੋਕ ਸਾਡਾ ਸਾਥ ਦਿੰਦੇ ਨੇ। ਸਾਡਾ ਨਹੀਂ ਮਤਲਬ ਲੋਕਾਂ ਦਾ ਸਾਥ ਦਿੰਦੇ ਨੇ, ਅਸੀਂ ਜਰੀਆ ਬਣ ਜਾਂਦੇ ਹਾਂ। ਪਰ ਸਾਡਾ ਮਨ ਕਿਸੇ ਵੇਲੇ ਮੇਰਾ ਤੇ ਖਾਸ ਕਰਕੇ ਇਹਨਾਂ ਚੀਜ਼ਾਂ ਤੋਂ ਬਹੁਤ ਦੁਖਦਾ ਹੈ ਵੀ ਜਦੋਂ ਮਤਲਬ ਇਹ ਇੱਕ ਪੱਧਰ ਦੇ ਲੋਕਾਂ ਦਾ ਲਿਖ ਲਿਆ ਜਾਂਦਾ ਤੇ ਦੂਜੇ ਬੰਦੇ ਨੂੰ ਲਿਸਟ 'ਚ ਨਹੀਂ ਪਾਇਆ ਜਾਂਦਾ। ਮੈਨੂੰ ਦੁੱਖ ਲੱਗਦਾ ਇਹਨਾਂ ਚੀਜ਼ਾਂ ਦਾ ਵੀ ਸਾਰਿਆਂ ਨੂੰ ਬਰਾਬਰ ਸਮਝਿਆ ਕਰੋ। ਗੁਰੂ ਦੇ ਸਿੱਖ ਜੇ ਮੇਰਾ ਖਿਆਲ ਰੱਬ ਤੇ ਜਾਤ ਪਾਤ ਤੋਂ ਦੂਰ ਰੱਖਦਾ ਵਾ ਵੀ ਧਰਮਾਂ ਤੋਂ, ਮਤਲਬ ਇੱਕੋ ਹੀ ਮਨੁੱਖ ਨੇ ਗਿਣਿਆ ਵਾ। ਸੋ ਆਪਾਂ ਉਹਦੇ ਉੱਤੇ ਹੀ ਪਹਿਰਾ ਦੇ ਲਿਆ ਕਰੀਏ ਤੇ ਇਹੋ ਜਿਹੀਆਂ ਮੁਸ਼ਕਲਾਂ ਸ਼ਾਇਦ ਆਉਣ ਹੀ ਨਾ ਜੇ ਆਪਾਂ ਰੱਬ ਨੂੰ ਮੰਨੀਏ। ਚਲੋ ਇੰਨੀ ਕੁ ਜਿਹੜੀ ਭੇਟ ਆ ਸਾਡੇ ਵੱਲੋਂ, ਸਾਡੇ ਕੋਲ ਫੀਡ ਪਈ ਸੀ, ਇਹਨੂੰ ਸਵੀਕਾਰ ਕਰਿਓ ਜੀ। ਤੁਹਾਡਾ ਪਿੰਡ ਵਾਸੀਆਂ ਦਾ ਧੰਨਵਾਦ। Thank you.